Canadian ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਅਗਲੇ ਸਾਲ ਤਿੰਨ ਨਵੀਆਂ ਅੰਤਰਰਾਸ਼ਟਰੀ ਗ੍ਰੈਜੂਏਟ ਪੀਐਨਪੀ ਸਕੀਮਾਂ ਨੂੰ ਪੇਸ਼ ਕਰ ਰਿਹਾ ਹੈ। ਦੋ ਹਜ਼ਾਰ ਪੱਚੀ ਵਿੱਚ ਬ੍ਰਿਟਿਸ਼ ਕੋਲੰਬੀਆ ਵਿੱਚ ਬੈਚਲਰ, ਮਾਸਟਰਜ਼ ਅਤੇ ਡਾਕਟਰੇਟ ਪ੍ਰੋਗਰਾਮਾਂ ਤੋਂ ਹਾਲ ਹੀ ਦੇ ਯੋਗ ਗ੍ਰੈਜੂਏਟਾਂ ਲਈ ਤਿੰਨ ਸਟਰੀਮਾਂ ਖੁੱਲ੍ਹੀਆਂ ਹੋਣਗੀਆਂ। ਜਨਵਰੀ ਦੋ ਹਜ਼ਾਰ ਪੱਚੀ ਵਿੱਚ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਅੰਤਰਰਾਸ਼ਟਰੀ ਗ੍ਰੈਜੂਏਟਾਂ ਲਈ ਨਿਮਨਲਿਖਤ ਤਿੰਨ ਨਵੇਂ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਸਟਰੀਮਜ਼ ਨੂੰ ਪੇਸ਼ ਕਰਨ ਲਈ ਤਿਆਰ ਕਰ ਰਿਹਾ ਹੈ। Number ਇੱਕ, bachelor stream, master stream ਤੇ ਡਾਕਟਰੇਟ ਸਟਰੀਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੰਤਰਰਾਸ਼ਟਰੀ ਗ੍ਰੈਜੂਏਟ ਉਹ ਵਿਦਿਆਰਥੀ ਹੁੰਦੇ ਨੇ ਜਿਨ੍ਹਾਂ ਨੇ ਪਿਛਲੇ ਤਿੰਨ ਸਾਲਾਂ ਵਿੱਚ ਕੈਨੇਡਾ ਦੇ ਅੰਦਰ ਕਿਸੇ ਯੋਗ ਪੋਸਟ ਸੈਕੰਡਰੀ ਸੰਸਥਾ ਤੋਂ ਡਿਗਰੀ, ਡਿਪਲੋਮਾ ਜਾਂ ਸਰਟੀਫਿਕੇਟ ਪ੍ਰਾਪਤ ਕੀਤਾ। B C P N P ਦੀ ਅੰਤਰਰਾਸ਼ਟਰੀ ਗ੍ਰੈਜੂਏਟ ਸਕੀਮ ਲਈ ਯੋਗਤਾ ਦੇ ਮਾਪਦੰਡ ਦੇ ਸਬੰਧ ਵਿੱਚ ਪੂਰੇ ਵੇਰਵਿਆਂ ਲਈ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਪਤਾ ਕਰੋ ਕਿ ਤੁਸੀਂ ਕੈਨੇਡਾ ਦੇ ਇਸ ਇਮੀਗ੍ਰੇਸ਼ਨ ਸਿਸਟਮ ਲਈ ਯੋਗ ਹੋ। ਇਹਨਾਂ ਧਾਰਾਵਾਂ ਦੇ ਉਦੇਸ਼ ਅੰਤਰਰਾਸ਼ਟਰੀ ਗ੍ਰੈਜੂਏਟਾਂ ਲਈ ਕੈਨੇਡੀਅਨ ਸਥਾਈ ਨਿਵਾਸੀ ਪੀ ਆਰ ਪ੍ਰਾਪਤ ਕਰਨ ਲਈ ਬ੍ਰਿਟਿਸ਼ ਕੋਲੰਬੀਆ ਵਿੱਚ ਉਹਨਾਂ ਦੀ ਰੁਜ਼ਗਾਰ ਸੰਭਾਵਨਾ ਨੂੰ ਬਿਹਤਰ ਬਣਾਉਣ ਲਈ ਸਪਸ਼ਟ ਮਾਰਗ ਹੈ। ਬ੍ਰਿਟਿਸ਼ ਕੋਲੰਬੀਆ ਨੇ ਹੁਣ ਤੱਕ ਨਵੀਆਂ ਧਾਰਾਵਾਂ ਬਾਰੇ ਕੀ ਖੁਲਾਸਾ ਕੀਤਾ? ਹੁਣ ਤੱਕ ਸੂਬਾਈ ਸਰਕਾਰ ਬੀ ਸੀ ਦੀਆਂ ਪੀ ਐਨ ਪੀ ਦੋ ਹਜ਼ਾਰ ਪੱਚੀ ਦੀਆਂ ਪੇਸ਼ ਕੀਤੀਆਂ ਜਾਣਗੀਆਂ ਨਵੀਆਂ ਧਾਰਾਵਾਂ ਬਾਰੇ ਹੇਠਾਂ ਦਿੱਤੇ ਵੇਰਵਿਆਂ ਦੀ ਤੁਹਾਡੇ ਨਾਲ ਜ਼ਰੂਰ ਰੂਪਰੇਖਾ ਸਾਂਝੀ ਕਰ ਲੈਂਦੇ ਹਾਂ। ਲਾਂਚ ਕਰਨ ਦੀ ਮਿਤੀ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਪੱਚੀ। ਅਪਡੇਟ ਕੀਤੀ ਭਾਸ਼ਾ ਲੋੜ: ਹਰ ਨਵੀਂ ਸਟਰੀਮ ਲਈ ਘੱਟੋ ਘੱਟ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਅੱਠ ਦੀ ਜ਼ਰੂਰਤ ਹੋਵੇਗੀ। ਡਿਪਲੋਮਾ ਤੇ ਸਰਟੀਫਿਕੇਟ ਪ੍ਰੋਗਰਾਮ ਦੇ ਗ੍ਰੈਜੂਏਟ ਇਹਨਾਂ ਨਵੀਆਂ ਧਾਰਾਵਾਂ ਲਈ ਯੋਗ ਨਹੀਂ ਹੋਣਗੇ, ਪਰ ਫਿਰ ਵੀ ਹੋਰ B C P N P ਮਾਰਗਾਂ ਲਈ ਯੋਗ ਹੋ ਸਕਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ B C ਨੇ ਹਰ ਆਉਣ ਵਾਲੀ ਸਟਰੀਮ ਦੇ ਯੋਗਤਾ ਮਾਪਦੰਡ, ਵਿਸ਼ੇਸ਼ਤਾ ਅਤੇ ਲਾਭਾਂ ਬਾਰੇ ਅੱਜ ਇਹ ਗੱਲਬਾਤ ਸਭ ਨਾਲ ਸਾਂਝੀ ਕੀਤੀ ਹੈ। B C ਨੇ ਇਹ ਨਵਾਂ ਖੁਲਾਸਾ ਕੀਤਾ। ਇਹਨਾਂ ਸਟਰੀਮਾਂ ਬਾਰੇ ਹੋਰ ਜਾਣਕਾਰੀ ਹਰੇਕ ਨਵੀਂ ਸਟਰੀਮ ਲਈ ਵਧੇਰੇ ਵਿਸਤ੍ਰਿਤ ਮਾਪਦੰਡਾਂ ਸਮੇਤ ਦੋ ਹਜ਼ਾਰ ਚੌਵੀ ਦੇ ਅਖੀਰ ਵਿੱਚ ਉਪਲਬਧ ਹੋਵੇਗੀ। ਪ੍ਰੋਵਿੰਸ ਨੇ ਨੋਟ ਕੀਤਾ ਕਿ ਜਦੋਂ ਨਵੀਆਂ ਗ੍ਰੈਜੂਏਟ ਸਕੀਮਾਂ ਲਾਂਚ ਕੀਤੀਆਂ ਜਾਂਦੀਆਂ ਨੇ ਤਾਂ B C P N P Skill Immigration Program Guide ਦਾ ਇੱਕ ਅਪਡੇਟ ਐਡੀਸ਼ਨ ਪੂਰੀ ਸਟਰੀਮ ਮਾਪਦੰਡ ਨਾਲ ਪ੍ਰਕਾਸ਼ਿਤ ਹੁੰਦਾ ਹੈ।
ਤਾਂ ਬੈਚਲਰ ਬੈਚਲਰ ਦੀ ਧਾਰਾ ਗੱਲ ਕੀਤੀ ਜਾਵੇ ਤਾਂ ਯੋਗ ਪੋਸਟ ਸੈਕੰਡਰੀ ਸੰਸਥਾਵਾਂ ਤੋਂ ਬੈਚਲਰ ਡਿਗਰੀ ਵਾਲੇ ਹਾਲ ਹੀ ਵਿੱਚ ਗ੍ਰੈਜੂਏਟਾਂ ਲਈ ਯੋਗ ਗ੍ਰੈਜੂਏਟਾਂ ਕੋਲ ਇੱਕ ਯੋਗ ਫੁੱਲ ਟਾਈਮ ਅਨਿਸ਼ਚਿਤ ਇੱਕ ਘੋਸ਼ਣਾ ਸਮਾਪਤੀ ਮਿਤੀ ਤੋਂ ਨੌਕਰੀ ਦੀ ਪੇਸ਼ਕਸ਼ ਕਰਨੀ। ਮਾਸਟਰ ਦੀ ਧਾਰਾ ਯੋਗ ਪੋਸਟ ਸੈਕੰਡਰੀ ਸੰਸਥਾਵਾਂ ਤੋਂ ਮਾਸਟਰ ਡਿਗਰੀ ਅਧਿਐਨ ਦੇ ਕਿਸੇ ਵੀ ਖੇਤਰ ਵਿੱਚ ਨਾਲ ਹਾਲ ਹੀ ਦੇ ਗ੍ਰੈਜੂਏਟਾਂ ਵਾਸਤੇ ਗ੍ਰੈਜੂਏਟਾਂ ਕੋਲ ਇੱਕ ਹੁਨਰਮੰਦ ਕਿੱਤੇ ਵਿੱਚ ਫੁੱਲ ਟਾਈਮ ਨੌਕਰੀ ਦੀ ਪੇਸ਼ਕਸ਼ ਹੋਣੀ ਚਾਹੀਦੀ ਹੈ। ਡਾਕਟਰੇਟ ਸਟਰੀਮ ਦੀ ਗੱਲ ਕੀਤੀ ਜਾਵੇ ਤਾਂ ਇਸ ਵਿੱਚ ਯੋਗ ਪੋਸਟ ਸੈਕੰਡਰੀ ਸੰਸਥਾਵਾਂ ਤੋਂ ਗ੍ਰੈਜੂਏਟ ਡੀ, ਡਾਕਟਰੋਲ ਪੱਧਰ ਦੇ ਪ੍ਰੋਗਰਾਮਾਂ ਦੇ ਉਮੀਦਵਾਰਾਂ ਲਈ ਤਿੰਨ ਨਵੀਆਂ bc pnp ਧਾਰਾਵਾਂ ਬਾਰੇ ਹੋਰ ਮਹੱਤਵਪੂਰਨ ਵੇਰਵੇ। ਨੌਕਰੀ ਦੀ ਪੇਸ਼ਕਸ਼ ਪਾਬੰਦੀਆਂ ਉੱਪਰ ਦੱਸੇ ਗਏ ਤਿੰਨ ਨਵੇਂ bc pnp stream ਯੋਗ ਕਿੱਤਿਆਂ ਦੀ ਸੂਚੀ ਤੱਕ ਸੀਮਤ ਨਹੀਂ ਹੋਣਗੇ। ਬੀਸੀ ਸਪਸ਼ਟ ਕਰਦਾ ਹੈ ਕਿ ਹਾਲੀਆ ਨੌਕਰੀ ਦੀ ਪੇਸ਼ਕਸ਼ ਸੀਮਤ ਨਹੀਂ ਹੋਣਗੀਆਂ। ਰੁਜ਼ਗਾਰ ਦੀਆਂ ਪੇਸ਼ਕਸ਼ਾਂ ਅਜੇ ਵੀ ਬੀਸੀ ਦੀਆਂ ਤਿੰਨ ਨਵੀਆਂ ਧਾਰਾਵਾਂ ਦੇ ਮਾਪਦੰਡਾਂ ਨੂੰ ਪੂਰਾ ਕਰਨ ਲਈ ਲੋੜੀਂਦੀਆਂ ਨੇ। ਪ੍ਰਵਾਨਿਤ ਪ੍ਰੋਗਰਾਮ ਪਾਬੰਦੀਆਂ ਬੀਸੀ ਦੀਆਂ ਤਿੰਨ ਨਵੀਆਂ ਧਾਰਾਵਾਂ ਨੂੰ ਪ੍ਰਮਾਣਿਤ ਪ੍ਰੋਗਰਾਮ ਦੀ ਸੂਚੀ ਸ਼ਾਮਲ ਨਹੀਂ ਹੋਵੇਗੀ, ਮਤਲਬ ਕਿ ਅਧਿਐਨ ਦੇ ਕਿਸੇ ਵੀ ਖੇਤਰ ਵਿੱਚ ਡਿਗਰੀ ਪ੍ਰੋਗਰਾਮ ਤੋਂ ਹਾਲ ਹੀ ਗ੍ਰੈਜੂਏਟ ਨਵੇਂ ਵਿਦਿਆਰਥੀ ਸਟਰੀਮ ਲਈ ਯੋਗ ਹੋ ਸਕਦੇ ਨੇ, ਜਦੋਂ ਤੱਕ ਉਹ ਲੋੜੀਂਦੇ ਮਾਪਦੰਡਾਂ ਨੂੰ ਪੂਰਾ ਨਹੀਂ ਕਰ ਲੈਂਦੇ। ਅਪਲਾਈ ਕਰਨ ਦਾ ਸੱਦਾ ਪੱਤਰ ਮੁਸ਼ਕਲਾਂ ਦਾ ਮੁਕਾਬਲੇ ਦੀ ਗੱਲ ਕੀਤੀ ਜਾਵੇ ਤਾਂ ਬੀਸੀ ਸਰਕਾਰ ਸਪਸ਼ਟ ਕਰਦੀ ਹੈ ਕਿ ਹਰੇਕ ਕਿਸਮ ਦੇ ਪ੍ਰਮਾਣ ਪੱਤਰ ਬੈਚਲਰ, ਮਾਸਟਰ, ਡਾਕਟਰੇਟ ਵਾਲੇ ਯੋਗ ਉਮੀਦਵਾਰਾਂ ਲਈ ਵਿਅਕਤੀਗਤ ਸਟਰੀਮ ਨੇ ਅਤੇ I T S I T A S ਲਈ ਵੱਖ-ਵੱਖ ਪ੍ਰਮਾਣ ਪੱਤਰਾਂ ਵਾਲੇ ਵਿਦਿਆਰਥੀਆਂ ਵਿਚਕਾਰ ਕੋਈ ਮੁਕਾਬਲਾ ਨਹੀਂ ਹੋਵੇਗਾ। ਦੂਜੇ ਸ਼ਬਦਾਂ ਵਿੱਚ ਬੈਚਲਰ ਡਿਗਰੀ ਵਾਲੇ ਬਿਨੈਕਾਰਾਂ ਲਈ ਹੋਰ ਬਿਨੈਕਾਰਾਂ ਨਾਲ ਵਿਚਾਰਿਆ ਜਾਵੇਗਾ। ਤੇ ਤੁਹਾਨੂੰ ਦੱਸ ਦਈਏ ਕਿ ਬੀਸੀ ਲਈ ਅੰਤਰਰਾਸ਼ਟਰੀ ਵਿਦਿਆਰਥੀ ਗ੍ਰੈਜੂਏਟ ਸਕੀਮ ਦਾ ਲਾਭ ਲੈ ਸਕਣਗੇ, ਯੋਗ ਹੋਣਗੇ ਜਾਂ ਨਹੀਂ, ਤਾਂ ਹਰੇਕ ਨਵੀਂ ਸਟਰੀਮ ਵਿਲੱਖਣ ਯੋਗਤਾ ਮਾਪਦੰਡ ਵੀ ਹੋਣਗੇ। ਤੇ ਤੁਹਾਨੂੰ ਦੱਸ ਦਈਏ ਕਿ ਸਾਰੀ bc pnp ਅੰਤਰਰਾਸ਼ਟਰੀ ਗ੍ਰੈਜੂਏਟ ਸਕੀਮਾਂ ਲਈ ਆਮ ਯੋਗਤਾ ਮਾਪਦੰਡ ਦੀ ਰੂਪਰੇਖਾ ਤਿਆਰ ਕਰੇਗੀ। ਬੀਸੀ ਦੀ ਅੰਤਰਰਾਸ਼ਟਰੀ ਗ੍ਰੈਜੂਏਟ ਸਟਰੀਮ ਦੁਆਰਾ ਯੋਗਤਾ ਪੂਰੀ ਕਰਨ ਲਈ ਉਮੀਦਵਾਰ ਨੂੰ ਇਹ ਕਰਨਾ ਚਾਹੀਦਾ: ਪਿਛਲੇ ਤਿੰਨ ਸਾਲਾਂ ਵਿੱਚ ਇੱਕ ਯੋਗ ਕੈਨੇਡੀਅਨ ਪੋਸਟ ਸੈਕੰਡਰੀ ਸੰਸਥਾ ਤੋਂ ਡਿਗਰੀ, ਡਿਪਲੋਮਾ ਜਾਂ ਸਰਟੀਫਿਕੇਟ ਪ੍ਰਾਪਤ ਕਰਨਾ। ਬੀਸੀ ਵਿੱਚ ਕਿਸੇ ਵੀ ਰੁਜ਼ਗਾਰਦਾਤਾ ਤੋਂ ਯੋਗਤਾ ਪੂਰੀ ਕਰਨ ਵਾਲੀ ਫੁੱਲ ਟਾਈਮ ਨੌਕਰੀ ਦੀ ਪੇਸ਼ਕਸ਼ ਕੀਤੀ ਗਈ ਹੈ। ਨੌਕਰੀ ਦੀ ਪੇਸ਼ਕਸ਼ ਦੀ ਕੋਈ ਵੀ ਪਰਿਭਾਸ਼ਾ ਸਮਾਪਤੀ ਮਿਤੀ ਨਹੀਂ ਹੋਣੀ ਚਾਹੀਦੀ। ਅਨਿਸ਼ਚਿਤ ਨੌਕਰੀ ਦੀ ਪੇਸ਼ਕਸ਼ ਅਨਸੂਚ ਅਨਸੂਚਿਤ ਹੋਣੀ ਚਾਹੀਦੀ ਹੈ ਤੇ ਅਨਿਸ਼ਚਿਤ ਹੋਣੀ ਚਾਹੀਦੀ ਹੈ।
ਪੇਸ਼ਕਸ਼ ਨੂੰ ਅਨਿਸ਼ਚਿਤ ਹੋਣ ਦੀ ਲੋੜ ਨਹੀਂ ਹੈ ਜੇਕਰ ਇਹ ਤਰਜੀਹੀ ਤਕਨਾਲੋਜੀ ਕਿੱਤੇ ਵਿੱਚ ਹੈ। ਨੌਕਰੀ ਦੀ ਪੇਸ਼ਕਸ਼ ਅੰਤਰਰਾਸ਼ਟਰੀ ਕਿਸੇ ਵੀ ਵਰਗੀਕਰਨ, ਐਨਓਸੀ, ਸਿਖਲਾਈ ਸੰਸਥਾ, ਅਨੁਭਵ ਅਤੇ ਜ਼ਿੰਮੇਵਾਰੀਆਂ ਸ਼੍ਰੇਣੀਆਂ ਵਿੱਚੋਂ ਇੱਕ ਹੋਣੀ ਚਾਹੀਦੀ ਹੈ, ਇੱਕ, ਦੋ ਜਾਂ ਤਿੰਨ। ਉੱਥੇ ਦੱਸ ਦਈਏ ਕਿ ਐਨਓਸੀ ਟਾਇਰ ਜ਼ੀਰੋ ਅੰਤਰਰਾਸ਼ਟਰੀ ਗ੍ਰੈਜੂਏਟ ਸਟਰੀਮ ਯੋਗ ਨਹੀਂ ਹੋਣਗੇ। ਬੀਸੀ ਵਿੱਚ ਆਪਣੇ ਚੁਣੇ ਹੋਏ ਕਿੱਤੇ ਵਿੱਚ ਕੰਮ ਕਰਨ ਦੇ ਯੋਗ ਬਣੋ। ਤਨਖਾਹ ਦੀ ਪੇਸ਼ਕਸ਼ ਕਰੋ। ਬੀਸੀ ਜਿਸ ਕੰਮ ਲਈ ਉਹ ਕੰਮ ਕਰਨਗੇ, ਉਸ ਲਈ ਉਜਾਰਤ ਦਰਾਂ ਦੀ ਗੱਲ ਕੀਤੀ ਗਈ ਆ। ਆਪਣੇ ਆਪ ਨੂੰ ਕਿਸੇ ਵੀ ਯੋਗ ਅਸ਼ਰਤਾਂ ਦਾ ਸਮਰਥਨ ਕਰਨ ਦਾ ਯੋਗ ਸਾਬਤ ਕਰਨਾ ਤੇ ਭਾਸ਼ਾ ਦੀ ਘੱਟੋ-ਘੱਟ ਲੋੜਾਂ ਨੂੰ ਪੂਰਾ ਕਰਨਾ। ਅਪਡੇਟ ਦੀ ਗੱਲ ਕੀਤੀ ਜਾਵੇ ਤਾਂ ਬੀਸੀ ਨੇ ਹਾਲ ਹੀ ਵਿੱਚ ਇਸ ਦੀ ਸਿਹਤ ਅਥਾਰਟੀ ਸਟਰੀਮ ਨੂੰ ਛੱਡ ਕੇ ਸਾਰੀਆਂ bc pnp ਸਟਰੀਮਾਂ ਲਈ ਘੱਟੋ-ਘੱਟ ਭਾਸ਼ਾ ਦੀ ਲੋੜ ਨੂੰ ਵਧਾ ਦਿੱਤਾ ਹੈ। ਤੇ ਉੱਥੇ ਦੱਸ ਦਈਏ ਕਿ ਰੁਜ਼ਗਾਰਦਾਤਾਵਾਂ ਨੂੰ ਅਰਜ਼ੀ ਦੀ ਸਮਰਥਨ ਕਰਨ ਲਈ ਸਹਿਮਤ ਹੋਣਾ ਚਾਹੀਦਾ ਹੈ ਜਦੋਂ ਕਿ ਉਹ ਖੁਦ ਕੁਝ ਨਿਯੁਕਤ ਕੇਂਦਰਿਤ ਲੋੜਾਂ ਨੂੰ ਪੂਰਾ ਨਹੀਂ ਕਰ ਲੈਂਦੇ। ਬ੍ਰਿਟਿਸ਼ ਕੋਲੰਬੀਆ ਵਿੱਚ ਸਕਿੱਲ ਇਮੀਗ੍ਰੇਸ਼ਨ ਬਾਰੇ ਮਹੱਤਵਪੂਰਨ ਵੇਰਵਿਆਂ ਦੀ ਗੱਲ ਕੀਤੀ ਜਾਵੇ ਤਾਂ ਸਕਿੱਲ ਇਮੀਗ੍ਰੇਸ਼ਨ, ਜਿਸ ਵਿੱਚ bc pnp ਸ਼ਾਮਲ ਹੈ, ਯੋਗ ਇਮੀਗ੍ਰੇਸ਼ਨ ਉਮੀਦਵਾਰਾਂ ਨੂੰ ਦਰਜਾ ਦੇਣ ਲਈ ਚੁਣਨ ਲਈ ਪੁਆਇੰਟ ਆਧਾਰਿਤ ਪ੍ਰਣਾਲੀ ਦੀ ਵਰਤੋਂ ਕਰਦਾ ਹੈ। ਜਿਹੜੇ ਉਮੀਦਵਾਰ bc pnp ਰਾਹੀਂ ਆਈਟੀਏ ਪ੍ਰਾਪਤ ਕਰਦੇ ਨੇ, ਉਹਨਾਂ ਕੋਲ ਸੂਬੇ ਨੂੰ ਆਪਣੀ ਅਰਜ਼ੀ ਜਮ੍ਹਾਂ ਕਰਨ ਲਈ ਤੀਹ ਕੈਲੰਡਰ ਦੇ ਦਿਨ ਹੁੰਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਜਦੋਂ ਕੋਈ ਬਿਨੈਕਾਰ ਆਪਣੀ ਅਰਜ਼ੀ ਜਮ੍ਹਾਂ ਕਰਾਉਂਦਾ ਹੈ ਤਾਂ ਉਹਨਾਂ ਨੂੰ ਅਰਜ਼ੀ ਦੀ ਫੀਸ ਦਾ ਭੁਗਤਾਨ ਕਰਨਾ ਚਾਹੀਦਾ ਹੈ ਅਤੇ ਲੋੜੀਂਦੇ ਦਸਤਾਵੇਜ਼ ਜਮ੍ਹਾਂ ਕਰਾਉਣੇ ਚਾਹੀਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਇਸ ਤਰ੍ਹਾਂ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਕੈਨੇਡੀਅਨ ਗੱਬਰੂ ਦੇ ਨਾਲ।